ਜੀ ਅਸੀਂ ਕੁੜੀ ਨੂੰ ਆਪਣੀ ਨੂੰ ਅੱਜ ਆਟਾ ਗੁੰਨਣ ਦੀ ਟ੍ਰੇਨਿੰਗ ਵੀ ਦੇਣ ਲੱਗੇ ਹੋਏ ਆ। ਤੇ ਮੈਂ ਕਿਹਾ ਵੀ ਭਾਈ ਬੜੀ ਹੋ ਕੇ ਫਿਰ ਤੈਂ ਬਗਾਨੇ ਘਰ ਵੀ ਜਾਣਾ ਹੈ, ਵੀ ਭਾਈ ਤੂੰ ਆਪਣਾ ਕੰਮ ਸਿੱਖ। ਲਓ ਜੀ, ਕੁੜੀ ਆਟਾ ਗੁੰਨਣ ਲੱਗ ਗਈ, ਪਰ ਮੈਨੂੰ ਲੱਗਦਾ ਵੀ ਹੈ ਵੀ ਇਹ ਚੰਦ ਚਾੜੂਗੀ, ਲੇਬੜੀ ਜਿਹੀ ਬਣਾਤੀ। ਲਓ ਜੀ, ਮੈਨੂੰ ਲੱਗਦਾ ਨਹੀਂ ਹੈ ਵੀ ਅੱਜ ਰੋਟੀਆਂ ਖਿਲਾ ਦੂਗੀ ਇਹ ਲਾ ਕੇ। ਅੱਜ ਤਾਂ ਹੱਥ ਦੰਦੀਆਂ ਹੀ ਨਿਕਲਣਗੀਆਂ। ਆ ਬਣਾਤੀ ਲੇਬੜੀ। ਲਓ ਜੀ, ਮੈਨੂੰ ਲੱਗਦਾ ਵੀ ਇਹ ਅੱਜ ਸਾਨੂੰ ਤਵੇ ਦੀ ਖਿਲਾਊਗੀ, ਦੂਏ ਲੋਟ ਕੋਲੇ ਬਿਠਾ ਕੇ ਰੋਟੀਆਂ ਵੀ ਆਪਣੇ ਚਮਚੇ ਨਾਲ ਵੱਢ ਵੱਢ ਖਾਈ ਚੱਲੋ। ਲਓ ਜੀ, ਬੀਬੀ ਯਾਰ ਆਪਣੀ ਸੱਸ ਨੂੰ ਦੋ ਜਣੀਆਂ ਲੱਗ ਗਈਆਂ ਰੋਟੀ ਲਾਉਣ, ਪਰ ਮੈਂ ਮੈਡਮ ਮੇਰੀ ਢਿੱਲੀ ਹੋ ਗਈ ਤੀ ਅੱਜ, ਉਹਨੂੰ ਦਵਾਈ ਦਵਾ ਕੇ ਲੈ ਕੇ ਆਇਆ, ਵਿਚਾਰੀ ਨੂੰ ਠੰਡ ਲੱਗ ਗਈ ਆ ਜੀ।
ਇਹ ਮੰਮੀ ਤਾਂ ਇੱਕ ਵਾਰ ਚ ਗੁੰਨਿਆ ਹੱਥ ਤੇ ਹੱਥ। ਮੰਮੀ ਮਿਸਿਸ।
ਹਾਂ, ਮਿਸਈ ਨੂੰ ਮੇਰੀ ਨੂੰ। ਕੀ ਹੋ ਗਿਆ ਰਾਣੀ? ਹੈਂ, ਲਓ, ਔਖੀ ਹੈ ਜੀ ਵਿਚਾਰੀ। ਮੈਂ ਦੱਸਿਆ ਤਾਂ ਇਹਨੂੰ ਵੀ ਤੂੰ ਮਾੜਾ ਮੋਟਾ ਖੁਸ਼ ਰਿਹਾ ਕਰ।
ਦਾਦੀ।
ਹਾਂ, ਬੀਬੀ ਨੇ ਰੋਟੀ ਲਾਤੀ, ਹੁਣ ਨਾਲ ਹੈਲਪ ਕਰਾਉਣ ਲੱਗੀ ਹੋਈ ਹੈ। ਹਾਂ, ਦਾਦੀ ਹੈ, ਦਾਦੀ ਰੋਟੀ ਲਾਉਂਦੀ ਹੈ। ਹਾਂ, ਸੱਸ ਨੂੰ ਲੱਗੀਆਂ ਹੋਈਆਂ ਨੇ। ਇੱਕ ਨੇ ਇਹਨਾਂ ਦਾ ਪਿਆਰ ਬਣਿਆ ਰਹੇ, ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ।
ਅੰਮੀ ਜੀ, ਬੜੇ ਪਲੇਟ ਨਾ ਮੈਨੂੰ ਚਾਹੀਦਾ।
ਅਸੀਂ ਤਾਂ ਕਹਿੰਦੇ ਵੀ ਭਾਈ ਸੱਸਾਂ ਨੂੰਹਾਂ ਰਲ ਕੇ ਰਹੋ ਸਾਰੇ ਜਿੰਨੇ ਵੀ ਆਪਣੇ ਪਰਿਵਾਰ ਦੇ ਵਿੱਚ।
ਮਨੀ, ਉਹ ਟੱਕਰ ਟੱਕਰ ਲੈ ਕੇ
ਲਾਣੇਦਾਰ ਆ ਗਿਆ, ਲਾਣੇਦਾਰ।
ਇਹ ਮੇਰੇ ਨਾਲ ਲੜਦੀ ਬਹੁਤ ਹੈ ਜੀ। ਹੈਂ, ਇਹ ਮੇਰੀ ਭਰਜਾਈ ਆ ਛੋਟੀ, ਮੈਨੂੰ ਕਹਿੰਦੀ ਵੀਰੇ ਮੈਂ ਆ ਲਓ, ਸੁਣ ਲਓ, ਆ ਦੇਖ ਲਓ ਤੁਸੀਂ, ਰੋਟੀਆਂ ਲੈ ਗਈ ਚੱਕ ਕੇ।
ਭਰਜਾਈ ਹੋਊਗੀ, ਅਸੀਂ ਕਿਸੇ ਦੇ ਭਰਜਾਈ।
ਰੋਟੀ ਹੁਣ ਟਾਈਮ ਹੋ ਗਿਆ ਸ਼ਾਮ ਦਾ, ਬਸ ਪੱਕ ਗਈਆਂ ਜਦੋਂ ਬਸ ਅਸੀਂ ਛਕਣ ਬੈਠ ਜਾਣਾ। ਹੁੰਦੀ ਆ। ਇਹ ਤਾਂ ਮੈਨੂੰ ਲੱਗਦਾ ਨਹੀਂ ਵੀ ਅੱਜ ਰੋਟੀਆਂ ਖਿਲਾ ਦੂਗੀ ਲਾ ਕੇ ਸਾਨੂੰ।
ਮੇਰੇ ਤਾਂ ਸੱਚੀ ਹੱਥ ਹੱਥ ਚੜਨ ਲੱਗ ਗਏ ਨੇ
ਸਾਡੀ ਬੇਬੇ ਹੀ ਕਾਇਮ ਬਹੁਤ ਅੱਜ। ਹੈਂ, ਇਹ ਨਵੀਂ ਪੀੜ੍ਹੀ ਨੂੰ ਤਾਂ ਪਤਾ, ਤਾਂ ਹੀ ਕਹਿੰਦੇ ਨਵੀਂ ਪੀੜ੍ਹੀ ਨਹੀਂ ਕੋਈ ਕਰ ਸਕਦੀ, ਇਹ ਪੁਰਾਣੇ ਹੱਡ ਨੇ ਜੀ। ਤਾਂ ਹੀ ਕਹਿੰਦੇ ਆ ਪੁਰਾਣੇ ਹੱਡਾਂ ਮੂਹਰੇ ਕੋਈ ਨਹੀਂ ਉਹ ਕਰ ਖੜ੍ਹ ਸਕਦਾ। ਇਹ 'ਚ ਕੀ ਲੱਭਦੀ ਆ?
ਗੋਹੇ।
ਸਕੀਮਣ ਬਹੁਤ ਆ ਜੀ। ਗੋਹੇ ਵੀ ਟੋਕਰੀ 'ਚ ਰੱਖੇ ਹੋਏ ਨੇ, ਲੋਕ ਕੱਪੜੇ ਰੱਖਦੇ ਨੇ, ਗੋਹੇ ਰੱਖੇ ਹੋਏ ਨੇ ਨੇ ਆ ਲਓ, ਇਹ ਖੋਜਾਂ ਵੀ ਨਵੀਆਂ ਨਵੀਆਂ ਕਰਦੇ ਆ, ਗੋਹੇ ਰੱਖੇ ਹੋਏ ਨੇ। ਲਓ, ਫੱਟੇ ਚੱਕ। ਮੈਂ ਮੈਂ ਦੋ ਦਿਨ ਹੋ ਗਏ ਮੈਂ ਇਹੀ ਕੋ ਦੇਖਦਾ ਵੀ ਇਹ ਕਰਦੀ ਕੀ ਹੈ, ਮੈਂ ਪਿੱਛਾ ਨਹੀਂ ਛੱਡਦਾ। ਕੱਲ੍ਹ ਨੂੰ ਕੀ ਸਲਾਹ ਫਿਰ, ਸਾਗ ਚੱਲੂ ਫਿਰ?
ਕੱਲੂ ਕੜੀ ਚੌਲ।
ਆਓ ਤੇਰੀ।
ਓਏ ਹੋਏ ਹੋਏ, ਲੈ ਬਈ ਕੜੀ ਚੌਲ ਆ, ਬੀਬੀ ਖੁਸ਼ ਆ ਬਈ, ਫੱਟੇ ਚੱਕਦੀ ਆ। ਇੱਧਰ ਅੱਖਾਂ ਟੱਕਾ ਕਰਦੀ ਆ ਸੱਸ ਨੂੰ ਨਾ ਆਪਣੀਆਂ। ਕੀ ਬਣਾਉਣਾ ਕੱਲ੍ਹ ਨੂੰ? ਕੜੀ ਚੌਲ, ਕੜੀ ਚੌਲ ਹੈ। ਲਓ ਜੀ, ਕੜੀ ਚੌਲ ਚੱਲਣਗੇ ਹੁਣ, ਸਲਾਹ ਹੋ ਗਿਆ ਸਵੇ।
ਚੌਲ।
ਸਾਹਿਬ ਆ ਗਏ ਨੇ ਸਾਡੇ, ਤੇ ਸਰੋਂ ਦਾ ਸਾਗ ਹੈ, ਨਾਲ ਨੂੰ ਮੱਕੀ ਰੋਟੀ ਤੇ ਮੂਲੀਆਂ
ਆਪਣੇ ਮਾਲਾ ਵਾਲਾ ਠੀਕ
ਰੋਟੀ ਆ।
ਤੇ ਕਣਕ ਦੀ ਆ, ਸੌਰੀ। ਤੇ ਹਲਵਾਈ ਸਾਹਿਬ ਬੈਠ ਗਏ ਨੇ ਸਾਡੇ, ਨਜ਼ਾਰੇ ਲੁੱਟਦੇ ਨੇ, ਰੋਟੀ ਲੱਗੇ ਨੇ ਖਾਣ, ਨਿਆਣੇ ਨਾਲ ਬੈਠੇ ਕੋਲ ਹੈਂ।
ਵਿੱਚ ਦੇ ਦਾ ਵਿੱਚ ਖਾ ਲੈਣੀ।
ਲੈ ਫੜ।
ਹੂੰ
ਖਾਣੀ ਨਹੀਂ।
ਭੁੱਖ ਲੱਗਿਆ ਜੀ।
ਸੁਣ ਮੰਮੀ।
ਬਾਈ ਵੀ ਆਟੇ ਦਾ ਕੀ ਬਣਾਤਾ ਜੀ ਇਹ ਕੁੜੀ ਨੇ ਸਾਡੀ ਨੇ। ਲੱਗਦੀ ਨਹੀਂ ਹੈ ਵੀ ਅੱਜ ਮੈਨੂੰ ਰੋਟੀ ਖਿਲਾ ਦੂ। ਹੈਂ, ਟੀਸੀ ਕੱਢੀ ਪਈ ਆਟੇ ਦੀ। ਲਓ ਜੀ, ਇੱਕ ਪਾਸੇ ਰੋਟੀ ਚੱਲਦੀ ਹੈ, ਇੱਕ ਪਾਸੇ ਆਟਾ ਗੁੰਨ ਹੋ ਰਿਹਾ ਹੈ।
ਪਾਣੀ ਆ ਬਟਨ ਚੱਕ ਲੈ।
ਕਿਆ ਬਦਲੇ ਨੇ ਪੁੱਤ? ਸੁਰ ਬਦਲੇ ਹੋਏ ਨੇ ਪਾਪੇ ਦੇ। ਇਹ ਕਹਿੰਦੀ ਭਾਈ ਪਾਪੇ ਦੇ ਸੁਰ ਬਦਲੇ ਹੋਏ ਨੇ। ਲਓ ਜੀ।
ਡੈਡੀ ਦੇ ਚੱਕਰਾਂ 'ਚ ਮੇਰਾ ਆਟਾ ਪਤਲਾ ਹੋ ਗਿਆ।
ਕੀ ਹੋ ਗਿਆ? ਉਹਦਾ ਮੈਂ ਪਹਿਲਾਂ ਹੀ ਕਹਿੰਦਾ ਵੀ ਤੂੰ ਲੱਲਾ ਲਾ ਦੇਂਗੀ।
ਮੰਮੀ ਦੇਖੀ।
ਹੂੰ, ਉਹਦਾ ਬੇਬੇ ਹੀ ਕਾਇਮ ਹੈ ਜਿਹੜੀ ਤੁਹਾਨੂੰ ਝੱਲੀ ਜਾਂਦੀ ਆ। ਆ ਸਾਡੀ ਛੋਟੀ ਜਿਹੀ ਚੂਹੀ ਆਈ ਇੱਕ। ਸ਼ਾਮ ਦਾ ਟਾਈਮ ਹੋ ਗਿਆ। ਇਹ ਆਪਣਾ ਪਿੰਡ ਹੈ, ਚੜੀ ਪਿੰਡ ਹੈ ਜੀ। ਸ਼ਾਮ ਦਾ ਟਾਈਮ ਹੋ ਗਿਆ, ਠੰਡ ਹੋ ਚੁੱਕੀ ਆ। ਮੌਸਮ ਬੱਦਲਬਾਜੀ ਹੋਈ ਹੋਈ ਹੈ, ਸ਼ਾਮ ਦਾ ਟਾਈਮ ਹੈ ਜੀ। ਚੱਕ ਲੈ ਭਾਈ ਕੁੜੀਏ ਪ੍ਰਾਂਤ। ਕਾਜਲ, ਕਾਜਲ, ਆ ਤੁਹਾਡੀ ਕੁੜੀ ਹੈ ਨਾ, ਮੈਨੂੰ ਲੜਦੀ ਬਹੁਤ ਆ ਮੇਰੇ ਨਾਲ। ਆ ਦੇਖ ਲੈ, ਹੁਣ ਮੂੰਹ ਸਿਰ ਲੁਕੋ ਕੇ ਬੈਠੀ ਆ। ਮੇਰੇ ਨੂੰ ਕਹਿੰਦੀ ਮੈਂ ਤੇਰੇ ਟੋਕਰੀ ਮਾਰਨੀ ਆ। ਦੱਸ ਹੈ, ਆ ਚੰਗੀਆਂ ਗੱਲਾਂ ਨੇ? ਆ ਸਮਝਾਓ ਇਹਨੂੰ ਕੁਛ। ਦੇਖ ਲੈ, ਆ ਦੋਏ ਨੂੰਹਾਂ ਬੈਠੀਆਂ, ਸੱਸ ਬੈਠੀ ਆ ਜੀ, ਰੋਟੀ ਲਾਉਂਦੀਆਂ ਨੇ। ਇੱਕਣੇ ਪਿਆਰ ਬਣਿਆ ਰਹੇ ਇਹਨਾਂ ਦਾ, ਪ੍ਰਮਾਤਮਾ ਅੱਗੇ ਅਰਦਾਸ ਹੈ, ਤੰਦਰੁਸਤੀ ਬਖਸ਼ੇ ਇਹਨਾਂ ਨੂੰ।
ਉਹ ਤਾਂ ਇਹਨੂੰ।